ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਵੇਂ ਆਏ ਹਾਂ ਜੀ ਸਾਰੇ ਵਿਦ ਦੁਪੱਟਾ ਸੂਟਸ। ਗਰਮੀਆਂ ਵਾਲੇ ਸੂਟ ਨੇ ਜੀ ਸਾਰੇ, ਵਿਦਆਊਟ ਲਾਈਨਿੰਗ ਬਣਨਗੇ, ਮੈਚਿੰਗ ਵੀ ਰਹਿਣਗੇ, ਆਲ ਓਵਰ ਵੀ ਰਹਿਣਗੇ। ਦੁਪੱਟੇ ਬਹੁਤ ਸੋਹਣੇ ਨੇ ਜੀ ਸਾਰੇ ਸੂਟਾਂ ਨਾਲ। ਵੀਡੀਓ ਨੂੰ ਪਲੀਜ਼ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਸਾਰਿਆਂ ਨੇ ਵੇਖਣੀ ਹੈ, ਜੋ ਵੀ ਵੇਖਣ ਲੱਗ ਗਏ। ਜੇਕਰ ਤੁਸੀਂ ਆਪਣੇ ਚੈਨਲ ਤੇ ਨਵੇਂ ਹੋ ਤਾਂ ਇਸ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਦਿਓ ਜੀ ਵੀਡੀਓ ਨੂੰ, ਸ਼ੇਅਰ ਕਰ ਦਿਓ ਅੱਗੇ ਆਪਣੇ ਰਿਲੇਟਿਵਸ ਦੇ ਵਿੱਚ, ਤਾਂ ਕਿ ਵੱਧ ਤੋਂ ਵੱਧ ਭੈਣਾਂ ਦਾ ਕੀ ਫਾਇਦਾ ਹੋ ਸਕੇ। ਜੇਕਰ ਕੋਈ ਨਿਊ ਆਪਣੇ ਨਾਲ ਕੰਮ ਕਰਨ ਕਰਕੇ ਜੁੜਨਾ ਚਾਹੁੰਦਾ ਤਾਂ ਜੁੜ ਸਕਦਾ ਜੀ। ਇੱਕ ਹੋਰ ਗੱਲ ਸੀਗੀ ਕਿ ਜੇ ਅਦਰ ਕੰਟਰੀਜ਼ ਦੇ ਵਿੱਚ ਕੋਈ ਭੈਣ ਆਪਣੇ ਤੋਂ ਸੂਟ ਮੰਗਵਾਉਣਾ ਚਾਹੁੰਦੀ ਆ ਨਾ, ਪੇਮੈਂਟ ਕਰਨੀ ਆ ਉਹਨਾਂ ਨੇ, ਦੇਖੋ ਜੀ ਉਹ ਪੇਮੈਂਟ ਅਦਰ ਕੰਟਰੀ ਵਾਲੀ ਹੈ ਜਿਹੜੀ, ਉਹ ਆਪਣੇ ਇੰਡੀਆ ਵਾਲੀ ਤਾਂ ਗੂਗਲ ਪੇ ਹੋ ਜਾਂਦੀ ਹੈ, ਬਟ ਦੂਸਰੀ ਨਹੀਂ ਹੁੰਦੀ। ਉਹ ਆਪਾਂ ਤੁਹਾਨੂੰ ਸ਼ੋਅ ਕਰ ਦਿਆਂਗੇ ਜੀ ਤੇ ਤੁਸੀਂ ਕਰ ਦਿਆ ਕਰੋ। ਮਤਲਬ ਕਿ ਜਿੱਦਾਂ ਹੁਣ ਫੋਰਨ ਕੰਟਰੀ ਚੋਂ ਕਿਸੇ ਸਿਸਟਰ ਨੇ ਲੈਣੇ ਨੇ ਹਨਾ, ਤਾਂ ਉਹ ਉੱਦਾਂ ਕਰ ਸਕਦੀ ਹੈ। ਹਾਂਜੀ, ਆਹ ਆਪਣੇ ਕੋਲੇ ਫਸਟ ਡਿਜ਼ਾਈਨ ਆ ਗਿਆ ਜੀ। ਦੁਪੱਟਾ ਆਊਗਾ ਪਿਓਰ ਦਾ ਜੀ। ਦੁਪੱਟਾ ਦੇਖੋ, ਬਹੁਤ ਸੋਹਣਾ ਦੁਪੱਟਾ ਹੈ। ਤੇ ਆਹ ਰਹੂਗੀ ਜੀ ਇਸ ਦੀ ਸ਼ਰਟ। ਮਸਟਰਡ ਕਲਰ ਤੁਹਾਨੂੰ ਖੋਲ ਕੇ ਦਿਖਾਤਾ ਜੀ। ਆਪਾਂ ਬਹੁਤ ਸਲੋ ਬਣਾਵਾਂਗੇ ਜੀ ਤਾਂ ਕਿ ਤੁਹਾਨੂੰ ਸਕਰੀਨਸ਼ਾਟ ਲੈਣ ਦੇ ਵਿੱਚ ਕੋਈ ਪ੍ਰੋਬਲਮ ਨਾ ਆਵੇ। ਆਹ ਬਾਟਮ ਰਹੂਗੀ ਜੀ, ਕੱਟ ਪ੍ਰੋਪਰ ਰਹੂਗੀ ਜੀ, ਤੁਸੀਂ ਜਿਵੇਂ ਮਰਜ਼ੀ ਬਣਾ ਸਕਦੇ ਹੋ। ਪਲਾਜੋ ਬਣਾਓ, ਸਲਵਾਰ ਬਣਾਓ, ਹੈਵੀ ਬਣਾਓ, ਜਿੱਦਾਂ ਮਰਜ਼ੀ ਬਣਾਓ। ਆਹ ਦੁਪੱਟਾ ਰਹਿ ਜੂਗਾ ਜੀ ਇਸਦਾ। ਆਹ ਮਸਟਰਡ ਕਲਰ ਆਪਾਂ ਨੇ ਤੁਹਾਨੂੰ ਖੋਲਤਾ ਜੀ। ਇਸਦੇ ਕਲਰ ਆਉਣਗੇ ਜੀ ਤਿੰਨ ਹੋਰ। ਇੱਕ ਆਹ ਵਾਲਾ ਆ ਗਿਆ ਜੀ, ਇਹ ਆ ਗਿਆ ਜੀ ਮਹਿਰੂਨ ਬਾਟਮ ਦੇ ਨਾਲ, ਇਹਦੀ ਬਾਟਮ ਮਸਟਰਡ ਆ ਗਈ ਜੀ। ਇਸ ਦੀ ਬਾਟਮ ਮਹਿਰੂਨ ਰਹੂਗੀ, ਇਸ ਦੀ ਬਾਟਮ ਗ੍ਰੇ ਰਹੂਗੀ ਜੀ। ਗ੍ਰੇ ਬਾਟਮ ਨਾਲ ਆ ਗਿਆ, ਇੱਕ ਮਹਿਰੂਨ ਬਾਟਮ ਨਾਲ ਆ ਗਿਆ ਤੇ ਇੱਕ ਆ ਗਿਆ ਜੀ ਪਿੰਕ ਬਾਟਮ ਨਾਲ। ਪਿੰਕ, ਗ੍ਰੇ, ਮਹਿਰੂਨ ਤੇ ਮਸਟਰਡ, ਚਾਰ ਕਲਰ ਆ ਗਏ ਜੀ। ਵਿਦ ਦੁਪੱਟਾ, ਵਿਦਆਊਟ ਲਾਈਨਿੰਗ ਬਣਨ ਵਾਲੇ ਬਹੁਤ ਸੋਹਣੇ ਸੂਟ ਨੇ ਜੀ। ਪ੍ਰਾਈਸ ਰਹੂਗਾ ਜੀ ਓਨਲੀ ਹਜ਼ਾਰ ਰੁਪਏ। ਓਨਲੀ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਆਹ ਸੂਟ ਨੇ ਜਿਹੜੇ ਆਪਣੇ ਤੋਂ ਮਿਲ ਜਾਣਗੇ ਜੀ। ਵੈਰਾਈਟੀ ਆਪਣੀ ਏਕੇ ਟੈਕਸ ਦੀ ਰਹਿੰਦੀ ਹੈ ਜੀ, ਅੰਕੁਰ ਦੀ ਰਹਿੰਦੀ ਹੈ, ਤੁਹਾਨੂੰ ਪਤਾ ਹੀ ਹੈਗਾ ਸਾਰਿਆਂ ਨੂੰ। ਬੀ ਐਲ ਐਮ ਚਾਲੂ ਮਾਲ ਨਹੀਂ ਹੁੰਦਾ ਵੀਰੇ ਆਪਣੇ ਕੋਲੇ, ਤੁਹਾਨੂੰ ਸਾਰਿਆਂ ਨੂੰ ਪਤਾ।
ਇਹ ਪਲੇਨ ਬਾਟਮ ਨਾਲ ਸੀਗੇ ਜੀ। ਆ ਤੁਹਾਨੂੰ ਅਗਲਾ ਖੋਲ ਕੇ ਦਿਖਾਉਣੇ ਆ ਜੀ। ਇਹ ਆ ਗਿਆ ਜੀ ਪ੍ਰਿੰਟਡ ਬਾਟਮ ਨਾਲ। ਲਗਭਗ ਬੁਟੀਕ ਪੀਸ ਰਹਿਣਗੇ ਜੀ ਅੱਜ ਦੀ ਵੀਡੀਓ 'ਚ ਆਪਣੇ 'ਚ ਸਾਰੀ 'ਚ। ਪ੍ਰਾਈਜ਼ ਆਪਾਂ ਨਾਲ ਦੀ ਨਾਲ ਦੱਸੀ ਜਾਵਾਂਗੇ ਕਿਉਂਕਿ ਰਿਪੀਟ ਕੋਈ ਨਹੀਂ ਹੋਊਗਾ, ਅਲੱਗ-ਅਲੱਗ ਪ੍ਰਾਈਜ਼ ਵਾਲੇ ਦੱਸਾਂਗੇ, ਦਿਖਾਵਾਂਗੇ ਅੱਜ ਆਪਾਂ ਤੁਹਾਨੂੰ। ਹਾਂਜੀ, ਆ ਆ ਗਿਆ ਜੀ ਵਰਕ, ਪੈਚ ਵਰਕ ਹੈ ਜੀ। ਫਰੰਟ ਤੇ ਆਹ ਵਾਲੀ ਹੈ ਜਿਹੜੀ, ਇਹ ਸਾਰੀ ਬੇਲ ਪਾਈ ਹੋਈ ਹੈ ਜੀ ਥ੍ਰੈਡ ਵਰਕ ਨਾਲ। ਆ ਆ ਗਿਆ ਪੈਚ ਵਰਕ, ਆਹ ਫਲਾਵਰ ਪੈਚ ਵਰਕ ਨਾਲ ਆ ਗਿਆ ਜੀ। ਆਹ ਆ ਗਿਆ ਪੈਚ ਵਰਕ ਨਾਲ, ਨੈਕ ਦੇ ਕੋਲੇ ਆਊਗਾ ਆਪਣੇ, ਬਾਜੂ ਇਦਾਂ ਹੀ ਰਹਿਣਗੀਆਂ। ਪ੍ਰਿੰਟਡ ਸ਼ਰਟ ਹੈ ਜੀ ਇਹ, ਦਿਖ ਰਿਹਾ ਪ੍ਰਿੰਟ ਬਨੀਤ ਪ੍ਰੋਪਰ? ਹਾਂਜੀ, ਪ੍ਰਿੰਟ ਵੀਡੀਓ ਦੇ ਵਿੱਚ ਸ਼ੋ ਹੋ ਰਿਹਾ, ਜਿਓਮੈਟਰੀ ਪ੍ਰਿੰਟ ਆ ਗਿਆ ਜੀ ਇਸ ਦੇ ਵਿੱਚ। ਤੇ ਉਹਦਾ ਸ਼ੈਡੋ ਇਹਦੀ ਬਾਟਮ ਵਾਂਗ ਵੀ ਪੈਂਦੀ ਹੈ ਜੀ। ਇਹਦੇ ਵਿੱਚ ਸ਼ੈਡੋ ਆ ਬਾਟਮ ਵਾਲੀ ਬੱਲੀ ਜੀ ਦੀ ਵੀ ਹੈਗੀ ਹੈ, ਜਿਵੇਂ ਆਹ ਪ੍ਰਿੰਟ ਹੈ ਨਾ, ਬੇਲ ਹੈਗੀ ਹੈ ਬਾਟਮ ਦੀ, ਬਾਟਮ ਇਦਾਂ ਆਊਗੀ ਜੀ ਪ੍ਰਿੰਟਡ। ਦੇਖੋ, ਪ੍ਰਿੰਟਡ ਬਾਟਮ ਆਊਗੀ ਤੇ ਇਸ ਤਰ੍ਹਾਂ ਦੀ ਪ੍ਰਿੰਟਡ ਹੀ ਸ਼ਰਟ ਆਊਗੀ ਜੀ। ਤੇ ਹੁਣ ਤੁਹਾਨੂੰ ਆਪਾਂ ਇਸ ਦਾ ਦਿਖਾਉਣੇ ਜੀ ਦੁਪੱਟਾ। ਦੁਪੱਟਾ ਦੇਖੋ ਕਿੰਨਾ ਸੋਹਣਾ ਹੈ, ਬਹੁਤ ਜ਼ਿਆਦਾ ਸੋਹਣਾ ਦੁਪੱਟਾ ਹੈ ਜੀ। ਤੁਹਾਨੂੰ ਲਵੈਂਡਰ ਕਲਰ ਆਪਾਂ ਨੇ ਖੋਲ ਕੇ ਦਿਖਾਇਆ, ਬਹੁਤ ਸੋਹਣਾ ਦੁਪੱਟਾ ਹੈ ਜੀ। ਪ੍ਰਾਈਸ ਰਹੂਗਾ ਜੀ ਸਾਢੇ ਚੌਦਾਂ ਸੌ ਰੁਪਏ ਓਨਲੀ, ਸਿਰਫ ਸਾਢੇ ਚੌਦਾਂ ਸੌ ਦੇ ਵਿੱਚ ਤੁਹਾਨੂੰ ਆਹ ਆਪਣੇ ਕੋਲੋਂ ਬੁਟੀਕ ਪੀਸ ਮਿਲੂਗਾ ਜੀ। ਆਹ ਇਸ ਦਾ ਪਹਿਲਾ ਕਲਰ ਆ ਗਿਆ। ਦੂਸਰਾ ਕਲਰ ਹੈਗਾ ਜੀ ਇਸ ਦਾ ਡਾਰਕ ਪਿਸਤਾ ਗ੍ਰੀਨ, ਗ੍ਰੀਨ ਦੀ ਟੋਨ 'ਚ ਹੀ ਆ ਗਿਆ ਜੀ, ਰਾਮਾ ਗ੍ਰੀਨ ਕਲਰ ਆ ਗਿਆ ਜੀ। ਅਗਲਾ ਆ ਗਿਆ ਜੀ ਮਹਿੰਦੀ। ਅਗਲਾ ਕਲਰ ਆ ਗਿਆ ਜੀ ਗ੍ਰੇ। ਇਹਦੇ ਵਿੱਚ ਚਾਰ ਕਲਰ ਰਹਿਣਗੇ ਜੀ। ਪ੍ਰਾਈਸ ਰਹੂਗਾ ਸਾਢੇ ਚੌਦਾਂ ਸੌ ਰੁਪਏ। ਇੱਕ ਲਵੈਂਡਰ ਆ ਗਿਆ, ਇੱਕ ਰਾਮਾ ਗ੍ਰੀਨ ਆ ਗਿਆ, ਇੱਕ ਮਹਿੰਦੀ ਆ ਗਿਆ ਤੇ ਇੱਕ ਆ ਗਿਆ ਜੀ ਗ੍ਰੇ। ਚਾਰ ਕਲਰ ਰਹਿਣਗੇ। ਪ੍ਰਿੰਟਡ ਬਾਟਮ ਰਹੂਗੀ, ਵਰਕ ਵਾਲੀ ਸ਼ਰਟ ਰਹੂਗੀ, ਪਿਓਰ ਦੁਪੱਟਾ ਰਹੂਗਾ ਜੀ, ਢਾਈ ਮੀਟਰ ਦੀ ਕੱਟ ਵਾਲਾ। ਸਾਢੇ ਚੌਦਾਂ ਸੌ ਰੁਪਏ ਪ੍ਰਾਈਸ ਰਹੂਗਾ।
ਅਗਲਾ ਆ ਗਿਆ ਜੀ ਆਪਣਾ ਆਹ ਵਾਲਾ ਡਿਜ਼ਾਈਨ। ਦੇਖਦੇ ਹਾਂ ਖੋਲ ਕੇ ਕਿੱਦਾਂ ਦਾ ਡਿਜ਼ਾਈਨ ਹੈ। ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ ਇਹਦੇ ਤੇ। ਇਹ ਡਿਜ਼ਾਈਨ ਪੈਨਲ ਵਰਕ ਆ ਗਿਆ ਜੀ। ਦੇਖੋ ਕਿੰਨਾ ਸੋਹਣਾ ਡਿਜ਼ਾਈਨ ਹੈ ਜੀ, ਪੈਨਲ ਵਰਕ ਨਾਲ ਆ ਗਿਆ। ਬਹੁਤ ਸੋਹਣਾ ਗਰਮੀਆਂ ਵਾਲਾ ਪਾਰਟੀ ਵੀਅਰ ਹੈ ਜੀ। ਅੱਜ ਆਪਣੀ ਜ਼ਿਆਦਾਤਰ ਪਾਰਟੀ ਵੀਅਰ ਹੀ ਰਹੂਗਾ ਜੀ ਗਰਮੀਆਂ ਵਾਲਾ। ਬਹੁਤ ਸੋਹਣਾ ਇਸ ਤਰ੍ਹਾਂ ਦਾ ਹੈ, ਜਿੱਦਾਂ ਆਪਾਂ ਖੁਦ ਆਰਡਰ ਤੇ ਬਣਾਇਆ ਹੁੰਦਾ ਨਾ, ਇਸ ਤਰ੍ਹਾਂ ਦੀ ਫਿਨਿਸ਼ਿੰਗ ਹੈ ਸੂਟ ਦੀ। ਬਹੁਤ ਜ਼ਿਆਦਾ ਵਧੀਆ ਵਰਕ ਕਰਿਆ ਹੋਇਆ ਹੈਗਾ, ਬਹੁਤ ਸਫਾਈ ਹੈਗੀ, ਕਲਰ ਕੰਬੀਨੇਸ਼ਨ ਵੀ ਬਹੁਤ ਵਧੀਆ ਲੱਗੇ ਹੋਏ ਹੈ ਜੀ। ਆਲ ਓਵਰ ਸੂਟ ਰਹੂਗਾ ਜੀ ਇਹ। ਆਹ ਵਾਲਾ ਸੂਟ ਜਿਹੜਾ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਆਲ ਓਵਰ ਰਹੂਗਾ ਜੀ, ਵਰਕ ਨਾਲ ਹੈਗਾ ਇਹ। ਸਾਢੇ ਚੌਦਾਂ ਸੌ ਰੁਪਏ ਪ੍ਰਾਈਜ਼ ਹੈ ਇਸ ਦਾ ਵੀ। ਇਸ ਦਾ ਪ੍ਰਾਈਜ਼ ਵੀ ਸਾਢੇ ਚੌਦਾਂ ਸੌ ਰੁਪਏ ਰਹੂਗਾ ਜੀ। ਹੁਣ ਤੁਹਾਨੂੰ ਆਪਾਂ ਇਸ ਦਾ ਦੁਪੱਟਾ ਦਿਖਾਉਂਦੇ ਹਾਂ। ਦੁਪੱਟਾ ਦੇਖੋ ਕਿੰਨਾ ਸੋਹਣਾ ਦੁਪੱਟਾ ਇਸ ਦਾ। ਦੁਪੱਟੇ ਨਾਲ ਹੀ ਸੂਟ ਸੋਹਣਾ ਲੱਗਦਾ ਜੀ। ਸਾਢੇ ਚੌਦਾਂ ਸੌ ਰੁਪਏ ਪ੍ਰਾਈਜ਼ ਰਹੂਗਾ ਜੀ ਇਸ ਦਾ ਵੀ। ਇਹਦੇ ਵਿੱਚ ਕਲਰ ਆ ਜਾਣਗੇ। ਆਹ ਤੁਹਾਨੂੰ ਫਰੋਜੀ ਕਲਰ ਆਪਾਂ ਨੇ ਖੋਲ ਕੇ ਦਿਖਾਤਾ ਜੀ, ਫਰੋਜੀ ਕਲਰ ਖੋਲ ਕੇ ਦਿਖਾਤਾ। ਆਹ ਵਾਲਾ ਕਲਰ ਹੈਗਾ ਜੀ ਕੌਫੀ ਕਲਰ, ਨਹੀਂ ਵਾਈਨ ਕਲਰ ਹੈ, ਚਾਕਲੇਟ ਕਲਰ ਹੈ, sorry chocolate colour, wine colour, chocolate ਆ ਗਿਆ ਜੀ, ਵਾਈਨ ਆ ਗਿਆ, ਗ੍ਰੀਨ, ਕਾਫੀ, ਚਾਕਲੇਟ ਕਲਰ ਆ ਗਿਆ ਜੀ। ਆਹ ਕਲਰ ਹੋਰ ਹੈ, ਚਾਕਲੇਟ ਨਹੀਂ ਹੈਗਾ ਇਹ, ਹੈ ਨਾ? ਹਾਂਜੀ, ਮੈਨੂੰ ਖੋਲ ਕੇ ਦੇਖਣ ਦਿਓ। ਹੈ ਬਲੂ, ਹਾਂਜੀ ਆਹ ਬਲੂ ਕਲਰ ਹੈ ਜੀ। ਮੈਨੂੰ ਇਹ ਦਿਸ ਨਹੀਂ ਸੀ ਰਿਹਾ, ਪਤਾ ਨਹੀਂ ਕਿਉਂ। ਆਹ ਬਲੂ ਕਲਰ ਹੈ ਜੀ, ਇੱਕ ਬਲੂ ਕਲਰ ਆ ਗਿਆ, ਆਹ ਚਾਕਲੇਟ ਕਲਰ ਆ ਗਿਆ ਜੀ, ਆਹ ਵਾਈਨ ਆ ਗਿਆ ਤੇ ਆਹ ਗ੍ਰੀਨ ਆ ਗਿਆ ਜੀ। ਤੇ ਖੋਲ ਤਾਂ ਆਪਾਂ ਨੇ ਤੁਹਾਨੂੰ ਫਰੋਜੀ। ਪੰਜ ਕਲਰ ਨੇ। ਜੇਕਰ ਤੁਸੀਂ ਇਹਦੇ ਜਿਵੇਂ ਹੁਣ ਇਹਦੇ ਵਿੱਚ ਤਾਂ ਆਹ ਡਿਜ਼ਾਈਨ ਆ ਗਿਆ ਜੀ, ਇਹਦੇ ਵਿੱਚ ਤਿੰਨ ਚਾਰ ਡਿਜ਼ਾਈਨ ਹੋਰ ਮਿਲ ਜਾਣਗੇ। ਡਿਜ਼ਾਈਨਿੰਗ ਤਾਂ ਇਸੇ ਤਰ੍ਹਾਂ ਦੀ ਹੀ ਰਹੂਗੀ। ਕਿਸੇ ਦੀ ਜਿਗ ਜੈਗ ਮੋਟੀ ਆ ਗਈ ਜੀ, ਕਿਸੇ ਦੀ ਪਤਲੀ ਜੀ ਆ ਗਈ, ਬਰੀਕ ਲਾਈਨਾਂ 'ਚ ਆ ਗਈ, ਕਿਸੇ ਦੀ ਮੋਟੀ ਲਾਈਨਾਂ 'ਚ ਆ ਗਈ, ਕਿਸੇ ਦੀ ਇਸ ਤਰ੍ਹਾਂ ਟੇਢੀ ਹੋਈ ਆ ਗਈ। ਮਤਲਬ ਕਿ ਉਹ ਐਵੇਂ ਹੀ ਰਹਿਣਗੇ ਸੂਟ। ਡਿਜ਼ਾਈਨ ਹੈ ਜਿਹੜਾ ਉਹਦੇ ਵਿੱਚ ਫਰਕ ਆ ਜੂ, ਵਰਕ ਦਾ ਵੀ ਫਰਕ ਆ ਜੂ ਡਿਜ਼ਾਈਨ ਦਾ, ਤੇ ਪ੍ਰਿੰਟਿੰਗ ਦਾ ਵੀ ਫਰਕ ਆ ਜੂਗਾ ਜੀ। ਆਲ ਓਵਰ ਰਹਿਣਗੇ, ਪ੍ਰਾਈਜ਼ ਆਹੀ ਰਹੂਗਾ। ਤੁਹਾਨੂੰ ਡਿਜ਼ਾਈਨ ਹੋਰ ਵੀ ਮਿਲ ਜਾਣਗੇ ਜੇ ਕਿਸੇ ਨੇ ਮਤਲਬ ਕਿ ਹੋਰ ਲੈਣੇ ਹੋਣ ਸੈੱਟ ਵਾਈਜ਼। ਆਪਣਾ ਦੇਖੋ ਸੈੱਟ ਵਾਈਜ਼ ਵੀ ਹੈਗਾ ਤੇ ਸਿੰਗਲ ਸੂਟ ਦਾ ਵੀ। ਆਪਾਂ ਰਿਟੇਲ ਦਾ ਕੰਮ ਵੀ ਆਪਣਾ, ਸਿੰਗਲ ਸੂਟ ਦਾ ਪ੍ਰਾਈਜ਼ ਆਪਾਂ ਵੀਡੀਓ ਦੇ।
ਅਗਲਾ ਆ ਗਿਆ ਜੀ ਆਪਣੇ ਕੋਲੇ ਆਹ ਡਿਜ਼ਾਈਨ। ਆਹ ਡਿਜ਼ਾਈਨ ਵੀ ਬਹੁਤ ਜ਼ਿਆਦਾ ਸੋਹਣਾ ਜੀ। ਲਗਭਗ ਸਾਰੇ ਬੁਟੀਕ ਪੀਸ ਆ ਰਹੇ ਨੇ ਜੀ ਅੱਜ ਤੁਹਾਡੇ ਲਈ। ਹਾਂਜੀ, ਆਹ ਫਰੰਟ ਹੈਗਾ ਜਿਹੜਾ ਇਸ ਦਾ ਜੀ, ਆਹ ਫਰੰਟ ਦੇ ਉੱਪਰ ਆ ਜਿੰਨੀਆਂ ਵੀ ਬੂਟੀਆਂ ਨੇ ਸਾਰੀਆਂ ਵਰਕ ਦੀਆਂ ਨੇ ਜੀ। ਆਹ ਸਾਰਾ ਵਰਕ ਕੀਤਾ ਹੋਇਆ। ਆਹ ਵੇਲ ਹੈਗੀ ਹੈ ਜਿਹੜੀ, ਇਹ ਵੀ ਵਰਕ ਦੀ ਹੈ ਜੀ। ਆਹ ਉੱਪਰਲੀ ਵੇਲ ਵੀ ਵਰਕ ਦੀ ਆ ਰਹੀ ਹੈ ਤੇ ਆਹ ਨੈਕ ਤੇ ਵੀ ਵਰਕ ਹੈ ਜੀ ਇਸ ਆਹ ਵੀ ਵਰਕ ਕਰਿਆ ਹੋਇਆ, ਫਿਨਿਸ਼ਿੰਗ ਬਹੁਤ ਹੈ, ਬਹੁਤ ਸੋਹਣਾ ਸਾਫ਼ ਵਰਕ ਕਰਿਆ ਹੋਇਆ ਜੀ। ਤੇ ਬਾਜੂ ਇਸ ਦੀ ਇਸ ਤਰ੍ਹਾਂ ਆਉਣਗੀਆਂ ਜੀ, ਬਾਜੂ ਇਸ ਦੀ ਇਸ ਤਰ੍ਹਾਂ ਆਉਣਗੀਆਂ ਤੇ ਕੈਮਰਿਕ ਟੂ ਕੈਮਰਿਕ ਪੀਸ ਰਹੂਗਾ ਜੀ। ਬਾਟਮ ਵੀ ਇਸ ਦੀ ਵਧੀਆ ਕਾਟਨ ਦੀ ਹੈ ਜੀ, ਬਹੁਤ ਵਧੀਆ ਕਾਟਨ ਲੱਗੀ ਹੋਈ ਹੈ। ਗ੍ਰੇ ਨਾਲ ਲੈਮਨ ਕਲਰ ਦੀ ਬਾਟਮ ਆ ਜੂਗੀ। ਤੇ ਹੁਣ ਤੁਹਾਨੂੰ ਆਪਾਂ ਦੁਪੱਟਾ ਦਿਖਾਉਂਦੇ ਹਾਂ ਜੀ ਇਸ ਦਾ। ਪ੍ਰਾਈਸ ਰਹੂਗਾ ਪੰਦਰਾਂ ਸੌ ਰੁਪਏ ਓਨਲੀ, ਸਿਰਫ ਪੰਦਰਾਂ ਸੌ ਦੇ ਵਿੱਚ ਤੁਹਾਨੂੰ ਆ ਆਪਣੇ ਕੋਲੋਂ ਮਿਲੂਗੀ ਜੀ ਚੀਜ਼। ਆ ਦੇਖੋ ਕਿੰਨਾ ਸੋਹਣਾ ਦੁਪੱਟਾ ਹੈ ਜੀ, ਦੁਪੱਟਾ ਬਹੁਤ ਸੋਹਣਾ ਜੀ, ਫੋਰ ਸਾਈਡ ਦਾ ਦੁਪੱਟਾ ਹੈ। ਫਸਟ ਕਲਰ ਗ੍ਰੇ ਆ ਗਿਆ ਜੀ, ਅਗਲਾ ਕਲਰ ਪੀਚ ਆ ਗਿਆ ਜੀ, ਪਿੰਕ ਟੋਨ ਚ ਪੀਚ ਹੈ ਜੀ ਇਹ। ਅਗਲਾ ਕਲਰ ਆ ਗਿਆ ਜੀ ਆਪਣੇ ਕੋਲੇ ਗ੍ਰੀਨ ਪੈਰਟ ਜਿਹਾ ਆ ਗਿਆ, ਲਾਈਟ ਪੈਰਟ ਜਾਂ ਡਾਰਕ ਨਹੀਂ ਹੈਗਾ ਜੀ। ਅਗਲਾ ਫਰੋਜੀ ਆ ਗਿਆ ਜੀ, ਅਗਲਾ ਫਰੋ ਫਰੋਜੀ ਕਲਰ ਆ ਗਿਆ ਜੀ ਆਪਣੇ ਕੋਲੇ। ਚਾਰ ਕਲਰ ਰਹਿਣਗੇ ਜੀ, ਪ੍ਰਾਈਸ ਪੰਦਰਾਂ ਸੌ ਰੁਪਏ ਰਹੂਗਾ। ਹਾਂਜੀ, ਅਗਲਾ ਸੈੱਟ ਆਪਣੇ ਕੋਲੇ ਰਹੂਗਾ ਜੀ ਚਿਕਨ ਵਰਕ ਨਾਲ।
ਇਹਦੇ ਵਿੱਚ ਨਾ ਦੁਪੱਟਾ ਮਸਲੀਨ ਦਾ ਆਊਗਾ ਜੀ। ਆਹ ਆਪਣੇ ਕੋਲੇ ਪਹਿਲਾਂ ਵੀ ਵੈਰਾਈਟੀ ਆਉਂਦੀ ਰਹੀ ਹੈ, ਬਟ ਪਹਿਲਾਂ ਕੀ ਸੀਗਾ, ਉਹ ਆਉਂਦੀ ਸੀਗੀ ਪਿਓਰ ਦੁਪੱਟੇ ਨਾਲ ਜੀ, ਪਿਓਰ ਦੁਪੱਟੇ ਨਾਲ ਆਉਂਦੀ ਸੀ। ਡਿਜ਼ਾਈਨਿੰਗ ਦਾ ਫਰਕ ਰਹੂਗਾ ਜੀ, ਬੇਸ ਸੇਮ ਰਹਿੰਦਾ ਰਿਹਾ, ਬੇਸ ਆਹੀ ਰਹਿੰਦਾ ਰਿਹਾ ਜੀ, ਬਟ ਡਿਜ਼ਾਈਨਿੰਗ ਦਾ ਫਰਕ ਆ ਗਿਆ ਜੀ ਇਸਦਾ। ਇਸ ਦੀ ਡਿਜ਼ਾਈਨਿੰਗ ਹੋਰ ਵੀ ਸੋਹਣੀ ਆ ਗਈ। ਚਿਕਨ ਵਰਕ ਦਾ ਸੂਟ ਹੈ ਜੀ, ਬੈਕ ਫਰੰਟ ਸੇਮ ਰਹੂਗਾ, ਬੈਕ ਤੇ ਵਰਕ ਵਾਲੇ ਫੁੱਲ ਨਹੀਂ ਆਉਣਗੇ ਜੀ। ਆਹ ਫਲਾਰ ਬਣੇ ਹੋਏ ਆ ਨਾ ਜਿਹੜੇ ਦੋ, ਇਹ ਨਹੀਂ ਆਉਣਗੇ, ਟਾਈ ਨਹੀਂ ਆਊਗੀ, ਬਸ ਮਤਲਬ ਕਿ ਵਰਕ ਨਹੀਂ ਆਊਗਾ। ਬਾਕੀ ਚਿਕਨ ਵਰਕ, ਬੋਰਡਿੰਗ ਵਰਕ ਕਰਿਆ ਹੋਇਆ ਜੀ ਇਹਦੇ ਵਿੱਚ, ਸਾਰੀ ਸ਼ਰਟ ਦੇ ਵਿੱਚ। ਬੈਕ ਫਰੰਟ ਸੇਮ ਰਹੂਗਾ ਜੀ। ਆਹ ਤੁਹਾਡੀਆਂ ਬਾਜੂ ਬਣਨਗੀਆਂ, ਬਹੁਤ ਸੋਹਣਾ, ਬਹੁਤ ਜ਼ਿਆਦਾ ਕੰਫਰਟੇਬਲ ਬੇਸ ਹੈ ਜੀ। ਜਿਵੇਂ ਆਪਾਂ ਐਂ ਕਹਿ ਦਿੰਦੇ ਹਾਂ ਨਾ, ਚਾਰ ਸੌ ਮੀਟਰ ਵਾਲਾ ਸੂਟ ਹੈ, ਕੱਪੜਾ ਲੈਂਦੇ ਹਾਂ ਨਾ ਆਪਾਂ ਜਿਹੜਾ, ਉਹ ਸ਼ਰਟ ਨੂੰ ਲੱਗਿਆ ਹੋਇਆ ਜੀ, ਬਹੁਤ ਜ਼ਿਆਦਾ ਸੁਪੀਰੀਅਰ ਹੈ। ਡਿਜ਼ਾਈਨਿੰਗ ਤੁਹਾਨੂੰ ਦਿਖ ਹੀ ਰਹੀ ਹੋਊਗੀ। ਆ ਗਈ ਜੀ ਇਸ ਦੀ ਪਿੰਕ ਬਾਟਮ, ਪਿੰਕ ਮਤਲਬ ਕਿ ਚੁੱਭਵਾਂ ਜਿਹਾ ਪਿੰਕ ਨਹੀਂ ਹੈਗਾ, ਪੀਚ ਜੀ ਟੋਨ ਚ ਪਿੰਕ ਹੈਗਾ ਇਹ। ਤੁਹਾਨੂੰ ਪਤਾ ਨਹੀਂ ਡਾਰਕ ਦਿਸ ਰਿਹਾ ਕਿ ਕਿੱਦਾਂ ਦਾ। ਤੇ ਆਹ ਮਸਲੀਨ ਦਾ ਦੁਪੱਟਾ ਆਊਗਾ ਜੀ ਇਸ ਦੇ ਨਾਲ, ਮੋਡਾਲ ਦਾ ਦੁਪੱਟਾ ਜੀ ਇਹ, ਨਾਰਮਲ ਮਸਲੀਨ ਨਹੀਂ ਹੈਗੀ, ਮੋਡਾਲ ਦਾ ਦੁਪੱਟਾ ਆਊਗਾ ਜੀ, ਬਹੁਤ ਸੋਹਣਾ ਦੁਪੱਟਾ ਹੈਗਾ। ਪ੍ਰਿੰਟ ਡਿਜੀਟਲ ਰਹੂਗਾ ਜੀ, ਥ੍ਰੀ ਡੀ ਪ੍ਰਿੰਟ ਨਾਲ ਆਉਂਦੇ ਨੇ ਜੀ ਆਹ ਦੁਪੱਟੇ। ਇਹ ਥ੍ਰੀ ਡੀ ਹੁੰਦੇ ਨੇ, ਮੋਡਾਲ ਦੇ ਦੁਪੱਟੇ ਹੁੰਦੇ ਨੇ ਜਿਹੜੇ ਥ੍ਰੀ ਡੀ ਆਉਂਦੇ ਨੇ ਜੀ। ਪ੍ਰਾਈਸ ਰਹੂਗਾ ਜੀ ਸਾਢੇ ਪੰਦਰਾਂ ਸੌ ਰੁਪਏ, ਸਿਰਫ ਸਾਢੇ ਪੰਦਰਾਂ ਸੌ ਦੇ ਵਿੱਚ ਤੁਹਾਨੂੰ ਇੱਕ ਆਹ ਵਾਲਾ ਕਲਰ, ਆਹ ਸ਼ਰਟ ਦੇ ਵਿੱਚ ਇਨਰ ਲੱਗੂਗਾ ਜੀ। ਇਨਰ ਤਾਂ ਲੱਗੂਗਾ ਕਿਉਂਕਿ ਇਸ ਦੇ ਵਿੱਚ ਬੋਰਡਿੰਗ ਵਰਕ ਹੈਗਾ ਜੀ। ਬੋਰਡਿੰਗ ਵਰਕ ਕਰਕੇ ਉਂਝ ਤਾਂ ਬਿਨਾਂ ਇਨਰ ਤੋਂ ਵੀ ਸਰ ਸਕਦਾ ਸੀ, ਬਟ ਬੋਰਡਿੰਗ ਵਰਕ ਕਰਕੇ ਤੁਹਾਨੂੰ ਸ਼ਰਟ ਦੇ ਵਿੱਚ ਇਨਰ ਲਾਉਣਾ ਪਊਗਾ ਜੀ। ਆਹ ਆਪਣਾ ਸੈਕਿੰਡ ਕਲਰ ਆ ਗਿਆ ਜੀ, ਲਾਈਟ ਜਾਂ ਔਰੇਂਜ ਹੈ, ਲਾਈਟ ਔਰੇਂਜ ਨਾਲ ਫਰੋਜੀ ਨਾਲ ਜੀ ਲੈਮਨ ਕਲਰ, ਚਾਰ ਕਲਰ ਰਹਿਣਗੇ ਜੀ। ਇਹ ਸੀ ਅੱਜ ਦੀ ਆਪਣੀ ਵੀਡੀਓ ਦਾ ਲਾਸਟ ਡਿਜ਼ਾਈਨ ਜੀ। ਜੇਕਰ ਤੁਸੀਂ ਆਪਣੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਸਬਸਕ੍ਰਾਈਬ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਆ ਕਰੋ। ਕੰਮ ਆਪਣਾ ਹੋਲਸੇਲ ਐਂਡ ਰਿਟੇਲ ਦੋਨੋਂ ਹੀ ਆ ਜੀ। ਜਿਹੜੀਆਂ ਮੇਰੀਆਂ ਭੈਣਾਂ ਨਵਾਂ ਕੰਮ ਆਪਣੇ ਘਰ ਤੋਂ ਸਟਾਰਟ ਕਰਨਾ ਚਾਹੁੰਦੀਆਂ ਨੇ ਜਾਂ ਨਿਊ ਕੰਮ ਕਰਨ ਵਾਲੇ ਬਾਰੇ ਸੋਚ ਰਹੀਆਂ, ਤਾਂ ਪਲੀਜ਼ ਆਪਣੇ ਨਾਲ ਕੰਟੈਕਟ ਜ਼ਰੂਰ ਕਰਿਓ। ਸੈਕਿੰਡ ਗੱਲ ਕੋਰੀਅਰ ਦੀ ਸੀਗੀ, ਉਹ ਆਪਾਂ ਕਰਵਾਉਂਦੇ ਆ ਜੀ। ਤੁਸੀਂ ਜਿੱਥੇ ਚਾਹੋਗੇ ਤੁਹਾਨੂੰ ਉੱਥੇ ਮਿਲੂਗੀ ਜੀ, ਉੱਥੇ ਤੁਹਾਡੇ ਤੱਕ ਸੂਟ ਆਪਾਂ ਪਹੁੰਚਦਾ ਕਰਾਂਗੇ।
ਸੂਟ ਤੁਹਾਨੂੰ ਜਿੱਥੇ ਤੁਸੀਂ ਕਹੋਗੇ ਜੀ, ਆਪਾਂ ਉੱਥੇ ਹੀ ਪਹੁੰਚਦਾ ਕਰਾਂਗੇ, ਤੁਸੀਂ ਇਸ ਗੱਲ ਦੀ ਟੈਨਸ਼ਨ ਨਾ ਲਿਆ ਕਰੋ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ, ਧੰਨਵਾਦ।